ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਭਾਈ ਸੰਦੀਪ ਸਿੰਘ ਸੰਨੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਪੰਥਕ ਜਥੇਬੰਦੀਆਂ ਦੇ ਆਗੂ ਦਿਖਾਈ ਦਿੱਤੇ, ਜਿਨ੍ਹਾਂ ਜੇਲ੍ਹ ਦੇ ਵਿੱਚ ਭਾਈ ਸੰਦੀਪ ਸਿੰਘ ਉੱਤੇ ਹੋਏ ਤਸ਼ੱਦਦ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ ਤੇ ਵੱਧ ਤੋਂ ਵੱਧ ਸੰਗਤ ਨੂੰ ਭਾਈ ਸੰਦੀਪ ਸਿੰਘ ਦਾ ਸਾਥ ਦੇਣ ਦੀ ਅਪੀਲ ਕੀਤੀ ਗਈ ਹੈ।
ਜਿਹੜੀਆਂ ਸਰਕਾਰਾਂ ਅੱਜ ਹੈ ਕੱਲ੍ਹ ਨਹੀਂ, ਸਾਨੂੰ ਉਹਨਾਂ ਦਾ ਪਤਾ ਵੀ ਉਹ ਸਿੱਖਾਂ ਦੇ ਨਾਲ ਕਿਹੋ ਜਿਹਾ ਵਰਤਾਵ ਕਰਦੀਆਂ ਪਈਆਂ, ਪਰ ਜਿਹੜੀ ਸੱਚੀ ਸਰਕਾਰ ਹੈ ਤੇ ਸਦੀਵੀ, ਉਹਦੇ ਚਰਨਾਂ 'ਚ ਅੱਜ ਬੇਨਤੀ ਕੀਤੀ ਹੈ ਕਿ ਉਸ ਯੋਧੇ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਉਹਨੇ ਇਤਿਹਾਸ ਦੁਹਰਾਇਆ ਆ। ਇੱਕ ਵਾਰੀ ਦਿੱਲੀ ਤਖਤ ਦੇ ਉੱਤੇ ਗੂੰਜ ਗੂੰਜੀ ਸੀ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੇ ਚੜ੍ਹ ਕੇ ਇਹਦੇ ਇੱਕ ਥੱਪੜ ਜੜਿਆ ਸੀ, ਤੇ ਉਦਾਂ ਹੀ ਇਸ ਵਾਰ ਸਰਕਾਰ ਨੇ ਆਪਣੇ ਕਰਿੰਦੇ ਜਿਹੜੇ ਸੀ ਉਹਨਾਂ ਦੇ ਜ਼ਰੀਏ ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਅਟੈਕ ਕਰਵਾਉਣ ਦੀ, ਉਹਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਯੋਧੇ ਨੇ ਕੌਮ ਦੀ ਲਾਜ ਰੱਖੀ ਆ ਔਰ ਦੋਹਰੀ ਵਾਰ ਰੱਖੀ ਆ। ਪਹਿਲਾਂ ਜੋ ਕੌਮ ਦੇ ਖਿਲਾਫ ਬਹੁਤ ਗੰਦਾ ਭੱਦਾ ਬਕਵਾਸ ਕਰਦਾ ਸੀ ਸੂਰੀ, ਉਹਨੂੰ ਗੱਡੀ ਚਾੜ੍ਹਿਆ। ਉਸ ਤੋਂ ਬਾਅਦ ਜਿਹੜੇ ਆਪਣੇ ਆਪ ਨੂੰ ਅਤ ਹੰਕਾਰ ਦੇ ਰੂਪ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ, ਉਹਨੂੰ ਦੱਸਿਆ ਵੀ ਇਹਦੇ ਜਵਾਬ ਦੇ ਵਿੱਚ ਫਿਰ ਸਿੰਘ ਜਵਾਬ ਕਿੱਦਾਂ ਦਿੰਦੇ ਆ, ਤੇ ਉਸ ਯੋਧੇ ਨੇ ਪੂਰੀ ਕੌਮ ਦੀ ਲਾਜ ਰੱਖੀ ਔਰ ਪੂਰੀ ਦੁਨੀਆ 'ਚ ਸਾਡੀ ਕੌਮ ਦਾ ਸਿਰ ਉੱਚਾ ਕੀਤਾ ਆ। ਅਸੀਂ ਗੁਰੂ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਆ ਕਿ ਉਹਨੂੰ ਹਮੇਸ਼ਾ ਇਸ ਤਰੀਕੇ ਦੇ ਨਾਲ ਹੀ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਹੀ ਯੋਧਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਵਾਸਤੇ, ਉਹਦੀ ਸਿਹਤ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਮੈਂ ਸਾਰੀਆਂ ਸੰਗਤਾਂ ਆਈਆਂ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਸਾਰੇ ਸਮੁੱਚੀ ਖਾਲਸਾ ਪੰਥ ਨੂੰ, ਸਮੁੱਚੀ ਸਾਰੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੇ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ, ਤਾਂ ਜੋ ਉਹਨਾਂ ਤੋਂ ਜਿਹੜੀਆਂ ਜੇਲ੍ਹ 'ਚ ਮੁਸ਼ਕਲਾਂ ਆ ਰਹੀਆਂ ਨੇ ਜਾਂ ਉਹਨਾਂ ਦੇ ਕੇਸ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਸਾਰੇ ਪੰਥ ਦੇ ਸਹਿਯੋਗ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੱਲ ਕਰ ਸਕਦੇ ਹਾਂ। ਸਾਰੀ ਪੰਥ ਅੱਗੇ, ਸਾਰੀ ਸਮੁੱਚੀ ਸ- ਗੁਰੂ ਨਾਨਕ ਨਾਮ ਲੇਵਾ ਸੰਗਤ ਅੱਗੇ ਇਹ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ, ਤਾਂ ਜੋ ਜਿਹੜੀਆਂ ਵੀ ਰਾਹ 'ਚ ਹੁਣ ਮੁਸ਼ਕਲਾਂ ਆ ਰਹੀਆਂ, ਜਿਸ ਤਰ੍ਹਾਂ ਕਿ ਹੁਣ ਆਪਾਂ ਉਹਨਾਂ ਦੇ ਪਰਚੇ ਕਰਾਉਣੇ ਨੇ।